ਉੱਥੇ ਸਰ ਨੇ ਮੈਨੂੰ ਦੱਸਿਆ ਕਿ ਇਹ ਤਾਂ ਇਸ ਤੋਂ ਵੀ ਬੈਟਰ, ਬੇਟੇ ਤੋਂ ਵੀ ਬੈਟਰ ਖੇਲਦੀ ਹੈ ਤੇ ਮੈਮ ਤੁਸੀਂ ਇਹਨੂੰ ਸੀਰੀਅਸ ਲਓ।
कहाँ से सीखा आपने गेम, कैसे सीखा?
पहले मेरे भैया खेलते थे, उनको देख के मैं भी खेलने लग गया।
ਕੰਪਲੀਟ ਹੋ ਗਿਆ, 1 ਅਗਸਤ ਨੂੰ ਇਹਦੀ ਰੇਟਿੰਗ ਓਪਨ ਹੋਈ ਹੈ ਔਰ ਇਹ ਪੰਜਾਬ ਦੀ ਸਭ ਤੋਂ ਯੰਗੈਸਟ ਰੇਟਡ ਗਰਲ ਬਣੀ ਹੈ। ਤਾਂ ਖੁਸ਼ੀ ਤਾਂ ਬਹੁਤ ਜ਼ਿਆਦਾ ਹੀ ਹੈ, ਪਰਿਵਾਰ ਨੂੰ ਇੰਨਾ ਸਪੋਰਟ ਦਿੰਦੇ ਆ ਕਿ ਬਾਹਰ ਲੈ ਕੇ ਜਾਂਦੀ ਹੈ। ਤੁਸੀਂ ਲਗਾ ਕੇ ਚੱਲੋ 2 ਘੰਟੇ ਤਾਂ ਡੇਲੀ ਦੇਣੇ ਹੀ ਦੇਣੇ ਚੈਸ ਨੂੰ, ਕਿਉਂਕਿ ਸਕੂਲ ਵੀ 7-8 ਆਵਰਸ ਤੇ ਹੁੰਦਾ ਸਕੂਲ ਦੇ ਵੀ, ਉਸ ਤੋਂ ਬਾਅਦ ਵੀ 4 ਤੋਂ 6 ਲਗਾ ਲਓ ਜਾਂ 6 ਤੋਂ 8, ਇਹਨੇ 2 ਘੰਟੇ ਦੇਣੇ ਹੀ ਦੇਣੇ ਚੈਸ।
ਅੱਜ ਤੁਹਾਨੂੰ ਬਠਿੰਡਾ 'ਚ ਪੰਜਾਬ ਦੀ ਸਭ ਤੋਂ ਛੋਟੀ ਰੇਟਡ ਚੈਸ ਗਰਲ ਨਾਲ ਮਿਲਾਉਣ ਜਾ ਰਹੇ ਹਾਂ। ਛੋਟੀ ਬੱਚੀ ਹੈ, ਭਾਵੇਂ ਤੁਸੀਂ ਦੇਖ ਕੇ ਹੈਰਾਨ ਵੀ ਹੋਵੋਗੇ। ਪੂਰੀ ਗੱਲਬਾਤ ਕਰਾਂਗੇ, ਉਸਦੀ ਮੰਮਾ ਵੀ ਸਾਡੇ ਨਾਲ ਮੌਜੂਦ ਨੇ ਕਿ ਕਿਸ ਤਰ੍ਹਾਂ ਇਸਨੇ ਪੌੜੀ ਦਰ ਪੌੜੀ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਨਾਲ ਨਾਲ ਤੁਹਾਨੂੰ ਇਸ ਦੇ ਮੈਡਲ ਅਤੇ ਇਸ ਦੇ ਘਰ ਵਿੱਚ ਲੱਗੀ ਸ਼ੀਲਡਾਂ ਦੀ ਅਲਮਾਰੀ, ਛੋਟੀ ਜਿੰਨੀ ਛੋਟੀ ਹੈ ਉਨੀ ਕਹਿੰਦੇ ਤਿੱਖੀ ਵੀ ਹੈ ਖੇਡਣ 'ਚ। ਜਦੋਂ ਮੈਦਾਨ ਵਿੱਚ, ਚੈਸ ਦੇ ਮੈਦਾਨ ਵਿੱਚ ਆਉਂਦੀ ਹੈ ਤਾਂ ਵੱਡੇ ਵੱਡਿਆਂ ਨੂੰ ਧਾ ਮਾਰਦੀ ਹੈ। ਪੂਰੀ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਹੈ ਤੁਹਾਡਾ?
तनिष्का।
तनिष्का, कहाँ से सीखा आपने गेम, कैसे सीखा आपने?
पहले मेरे भैया खेलते थे, उनको देख के मैं भी खेलने लग गया।
कितना टाइम हो गया खेलते हो, कहाँ सीखते हो, फिर कितना टाइम लगाते हो इस पे?
2 मैं 4 साल से खेल रहा हूँ।
और कहाँ कहाँ जाके हो अभी आप? बहुत सारे मेडल है आपके, कहाँ कहाँ जाके हो?
मैसूर, बिहार, कोलकाता, मोहाली, अमृतसर।
और कितना टाइम देते हो फिर, स्टडी करते हो साथ में और गेम भी करते हो, कितना टाइम कितना लेते हो?
स्टडी में 2 आवर्स और चेस में भी 2 आवर्स।
स्टडी में भी, स्टडी में अच्छे हो?
हाँ।
ਬਿਲਕੁਲ, ਉਹਨਾਂ ਦੇ ਮਾਤਾ, ਪੂਰੀ ਗੱਲਬਾਤ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਛੋਟੀ ਲੜਕੀ ਨੇ ਤੁਹਾਡਾ ਪੂਰੇ ਦੇਸ਼ 'ਚ ਨਾਮ ਰੌਸ਼ਨ ਕੀਤਾ ਹੈਗਾ। ਕਿਵੇਂ ਮਹਿਸੂਸ ਕਿਵੇਂ ਕਰਦੇ ਹੋ?
ਸਰ, ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ। ਮੈਨੂੰ ਤਾਂ ਸੀ ਕਿ ਇਹ 6 ਇਅਰ ਵਿੱਚ ਹੀ ਯੰਗੈਸਟ ਰੇਟਡ ਗਰਲ ਬਣ ਜੇ, ਲੇਕਿਨ ਸਟੱਡੀ ਦਾ ਵੀ ਪ੍ਰੈਸ਼ਰ ਬਹੁਤ ਹੁੰਦਾ ਬੱਚਿਆਂ ਤੇ, ਔਰ ਅਦਰਵਾਈਜ਼ ਹੁਣ ਵੀ ਇਹ 2 ਸਾਲਾਂ ਬਾਅਦ ਪੇਰੈਂਟਸ ਨੂੰ ਹੁੰਦਾ ਕਿ ਫਟਾਫਟ ਫਟਾਫਟ ਬੱਚਾ ਕਰੇ, ਲੇਕਿਨ ਇਹ ਗੇਮ ਇੰਨੀ ਡੀਪ ਹੈ, ਮਤਲਬ ਇਹਦੇ ਵਿੱਚ ਬਹੁਤ ਜ਼ਿਆਦਾ ਵੇਰੀਏਸ਼ਨ ਹੈ ਤੇ ਪਰ ਇਹ ਅੱਜ ਵੀ ਇਹਨੇ ਦੋ, ਜਦੋਂ ਮੇਰਾ ਡ੍ਰੀਮ ਅੱਜ ਕੰਪਲੀਟ ਹੋ ਗਿਆ, 1 ਅਗਸਤ ਨੂੰ ਇਹਦੀ ਰੇਟਿੰਗ ਓਪਨ ਹੋਈ ਹੈ ਔਰ ਇਹ ਪੰਜਾਬ ਦੀ ਸਭ ਤੋਂ ਯੰਗੈਸਟ ਰੇਟਡ ਗਰਲ ਬਣੀ ਹੈ, ਤਾਂ ਖੁਸ਼ੀ ਤਾਂ ਬਹੁਤ ਜ਼ਿਆਦਾ ਹੀ ਹੈ। ਪਰਿਵਾਰ ਨੂੰ ਇੰਨਾ ਸਪੋਰਟ ਦਿੰਦੇ ਆ ਕਿ ਬਾਹਰ ਲੈ ਕੇ ਜਾਂਦੀ ਹੈ। ਤੇ 4 4.5 ਸਾਲ ਦੀ ਉਮਰ ਵਿੱਚ ਮੈਨੂੰ ਇਹਦੇ ਵਿੱਚ ਲੱਗਿਆ ਕਿ ਇਹ ਆਪਣੇ ਬ੍ਰਦਰ ਇਹਦਾ ਖੇਲਦਾ ਸੀ, ਇਹਨੂੰ ਦੇਖਿਆ ਕਿ ਮੈਨੂੰ ਵੀ ਇਹ ਵੀ ਖੇਲਣਾ ਚਾਹੁੰਦੀ ਹੈ, ਤੇ ਮੈਂ ਇੱਕ ਦੋ ਵਾਰ ਇਹਦੇ ਸਰ ਨਾਲ ਭੇਜਤਾ ਕਿ ਚੱਲ ਜਿੱਥੇ ਇਹ ਕੋਚਿੰਗ ਲੈਂਦਾ ਉੱਥੇ ਸਰ ਨੇ ਮੈਨੂੰ ਦੱਸਿਆ ਕਿ ਇਹ ਤਾਂ ਇਸ ਤੋਂ ਵੀ ਬੈਟਰ, ਬੇਟੇ ਤੋਂ ਵੀ ਬੈਟਰ ਖੇਲਦੀ ਹੈ, ਤੇ ਮੈਮ ਤੁਸੀਂ ਇਹਨੂੰ ਸੀਰੀਅਸ ਲਓ। ਫਿਰ ਇਹਨੇ ਮਹੀਨਾ ਖੇਲਣ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਆਪਣੇ ਟੀਚਰ ਹੋਮ ਵਿੱਚ ਪੰਕਜ ਸ਼ਰਮਾ ਸਰ ਸੀ, ਜਿਹੜੇ ਇਹਦੇ ਫਸਟ ਕੋਚ ਸੀ, ਖੈਰ ਹੁਣ ਉਹਨਾਂ ਕੋਲ ਟਾਈਮ ਨਹੀਂ, ਉਹ ਬਿਜ਼ੀ ਕੁਛ, ਉੱਥੋਂ ਟਰਾਂਸਫਰ ਹੋ ਗਈ ਤਾਂ ਚਲੇ ਗਏ। ਹੁਣ ਇਹ ਸੌਰਭ ਅਰੋੜਾ ਤੋਂ ਤੇ ਦੀਪਕ ਬੱਤਰਾ ਸਰ ਤੋਂ ਕੋਚਿੰਗ ਲੈਂਦੀ ਹੈ। ਸੌਰਭ ਅਰੋੜਾ ਬਠਿੰਡੇ ਤੋਂ ਹੈ ਤੇ ਦੀਪਕ ਬੱਤਰਾ ਸਰ ਸੁਨਾਮ ਤੋਂ, ਉਹਨਾਂ ਤੋਂ ਇਹ ਆਨਲਾਈਨ ਉਹਨਾਂ ਦੀ ਡੇਲੀ ਕਲਾਸ ਹੁੰਦੀ ਹੈ, ਈਵਨਿੰਗ 6:30 ਤੋਂ 7:30 ਡੇਲੀ ਲੈਂਦੀ ਹੈ ਕਲਾਸਿਸ।
ਮੈਮ, ਕਿਵੇਂ ਇਹਨੂੰ ਕਿਵੇਂ ਸ਼ੌਂਕ ਪਿਆ ਚੈਸ ਦਾ ਤੇ ਕਦੋਂ ਸ਼ੁਰੂ ਕੀਤਾ? ਤੁਹਾਡੀ ਇਹਦੇ ਪਿੱਛੇ ਤੁਹਾਡੀ ਵੀ ਕਾਫੀ ਮਿਹਨਤ ਹੈ। ਕਿੱਥੇ ਕਿੱਥੇ ਕੰਪੀਟੀਸ਼ਨ ਲਈ ਤੁਸੀਂ ਹੁਣ ਤੱਕ ਗਏ ਹੈਗੇ ਹੋ?
ਸਰ, ਇਹ 4.5 ਸਾਲ ਦੀ ਤੁਸੀਂ ਲਗਾ ਕੇ ਚੱਲੋ ਕਿ ਇਹ ਆਪਣੇ ਬ੍ਰਦਰ ਨਾਲ ਚੱਲੀ ਜਾਂਦੀ ਸੀ, ਈਵਨਿੰਗ 8 to 9 ਸ਼ਾਮ ਨੂੰ ਸਰ ਕੋਲ ਚੱਲੀ ਜਾਂਦੀ ਸੀ, ਇਹ ਵੀ ਚੱਲੀ ਜਾਂਦੀ ਸੀ ਜਦੋਂ ਉਹ ਜਾਂਦਾ ਸੀ। ਮੈਂ ਸਰ ਸਭ ਤੋਂ ਪਹਿਲਾਂ ਇਹਨੂੰ ਫਸਟ ਟੂਰਨਾਮੈਂਟ ਬਠਿੰਡਾ ਵਿੱਚ ਹੀ ਆਪਣੇ ਸੀਨੀਅਰ ਵੂਮਨ ਚੈਂਪੀਅਨਸ਼ਿਪ 2020-21 'ਚ ਖਿਲਾਈ ਸੀ, ਜਿਸ ਵਿੱਚ ਇਹ ਬਹੁਤ ਅੱਛਾ ਖੇਲੀ, ਜਿਸ 'ਚ ਸਾਰੀਆਂ ਹੀ ਲੇਡੀਜ਼ ਸੀ, ਕਿਉਂਕਿ ਸੀਨੀਅਰ ਵੂਮਨ ਸੀਗੀਆਂ, ਤੇ ਸਾਰਿਆਂ ਨੇ ਇਹਨੂੰ ਓਪੋਨੈਂਟ ਨਹੀਂ ਸਮਝਿਆ, ਵੀ ਇਹਨੂੰ ਆਪਣਾ ਉਹ ਨਹੀਂ ਸਮਝਿਆ, ਇਹਨੂੰ ਸਿਖਾਇਆ ਕਿ ਬੇਟੇ ਆ ਨਹੀਂ, ਆ ਪੀਸ, ਆ ਪੀਸ। ਤੇ ਇਸ ਤੋਂ ਬਾਅਦ ਇਹਨੂੰ ਸ਼ੌਂਕ ਜਾਗ ਗਿਆ ਕਿ ਮੈਨੇ ਟੂਰਨਾਮੈਂਟ ਖੇਲਣਾ ਹੈ। ਮੈਂ ਉਸ ਤੋਂ ਬਾਅਦ ਇਹਨੂੰ ਸੰਗਰੂਰ ਲੈ ਕੇ ਗਈ, ਉੱਥੇ ਸਭ ਤੋਂ ਇੰਨੀ ਛੋਟੀ ਸੀ ਕਿ ਫਸਟ ਮੂਵ ਇਹਨੇ ਚੱਲੀ, ਫਸਟ ਮੂਵ ਚੱਲਣ ਤੋਂ ਬਾਅਦ ਹੀ ਸਾਰਾ ਟੂਰਨਾਮੈਂਟ ਸਟਾਰਟ ਹੋਇਆ। ਉਸ ਤੋਂ ਬਾਅਦ ਇਹ ਮੋਹਾਲੀ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ ਔਰ ਲੋਕਲ ਸਾਡੇ ਜਿੰਨੇ ਵੀ ਹੁੰਦੇ ਆ, ਅਸੀਂ ਸੰਗਰੂਰ, ਸੁਨਾਮ, ਹਰ ਜਗ੍ਹਾ ਹੀ ਖੇਲ ਕੇ ਆਈ ਹੈ। ਇਸ ਤੋਂ ਬਾਅਦ ਇਹ ਨੈਸ਼ਨਲ ਲਈ ਸਭ ਤੋਂ ਪਹਿਲਾਂ ਇਹ ਸੰਗਰੂਰ ਓਪਨ ਨੈਸ਼ਨਲ ਖੇਲੀ, ਸਿਰਫ 5 ਸਾਲ ਦੀ ਸੀ। ਉਸ ਤੋਂ ਬਾਅਦ ਅੰਡਰ 7 ਸਟੇਟ ਚੈਂਪੀਅਨ ਬਣਨ ਤੋਂ ਬਾਅਦ ਇਹ ਕੋਲਕਾਤਾ ਗਈ, ਫਿਰ ਪਟਨਾ ਖੇਲ ਕਰ ਆਈ, ਫਿਰ ਇਹ ਬੈਂਗਲੌਰ ਗਈ, ਫਿਰ ਹੁਣ ਇਹ ਮਤਲਬ ਕਿ ਗੁੜਗਾਉਂ ਵਿੱਚ ਅੰਡਰ 9 ਜਿਹੜੀ ਚੈਂਪੀਅਨਸ਼ਿਪ ਹੋਈ ਹੈ, ਉਹਦੇ ਵਿੱਚ ਇਹਦੀ ਰੇਟਿੰਗ ਜਿਹੜੀ ਜੂਨ ਵਿੱਚ ਹੋਈ, ਉਹਦੇ ਵਿੱਚ ਇਹਦੀ ਰੇਟਿੰਗ ਆਈ।
ਮੈਮ, ਕਿੰਨੀ ਕੁ ਮਿਹਨਤ ਕਰਦੀ ਹੈ, ਸਟੱਡੀ ਵੀ ਕਰਦੀ ਹੈ ਨਾਲ ਕਿ ਇਕੱਲੇ ਗੇਮ ਦੇ ਉੱਤੇ, ਸਟੱਡੀ 'ਚ ਵੀ ਕਿਸ ਤਰ੍ਹਾਂ ਹੈਗਾ ਤੇ ਤੁਸੀਂ ਇਹਦੇ ਪਿੱਛੇ ਕਿੰਨੀ ਕੁ ਨਾਲ ਮਿਹਨਤ ਕਰਾਉਂਦੇ ਹੈਗੇ?
ਸਰ, ਸਟੱਡੀ ਦਾ ਤਾਂ ਇਹਨੂੰ ਬਹੁਤ ਜ਼ਿਆਦਾ ਰਹਿੰਦਾ ਕਿ ਮੇਰਾ ਹੋਮਵਰਕ ਰਹਿ ਗਿਆ, ਮਤਲਬ ਕਿ ਜਿਵੇਂ ਹੁਣ ਨੈਸ਼ਨਲ ਜਾਣਾ ਤਾਂ 1-1 ਮੰਥ ਮੈਂ ਇਹਨੂੰ ਸਕੂਲ ਨਹੀਂ ਭੇਜ ਸਕਦੀ, ਕਿਉਂਕਿ ਮੈਨੂੰ ਪ੍ਰਪਰੇਸ਼ਨ ਕਰਵਾਉਣੀ ਹੁੰਦੀ ਹੈ। ਮੇਰਾ ਹੋਮਵਰਕ ਰਹਿ ਗਿਆ ਮੰਮਾ, ਮੇਰਾ ਹੋਮਵਰਕ ਰਹਿ ਗਿਆ। ਸਰ, ਗੇਮ ਦਾ ਇਹ ਹੈ ਕਿ ਜਿਹੜੇ ਆਫਲਾਈਨ ਇਹਦੇ ਸੌਰਵ ਸਰ ਹੈ, ਉਹ 3 ਤੋਂ 4 ਘੰਟਾ ਡੇਲੀ ਇਹਨੂੰ ਕਰਵਾਉਂਦੇ ਕਰਵਾਉਂਦੇ, ਔਰ ਵੀਕਐਂਡ ਵਿੱਚ ਇਹਦੀ ਕਲਾਸ ਹੋ ਜਾਂਦੀ ਹੈ, ਕਈ ਵਾਰ ਡੇਲੀ ਵੀ ਹੋ ਜਾਂਦੀ ਹੈ ਆਫਲਾਈਨ, ਆਨਲਾਈਨ ਸੋਰੀ, ਤੇ ਉਹ ਇਹਦੇ ਵਿੱਚ ਹਮੇਸ਼ਾ ਹੀ ਤੁਸੀਂ ਲਗਾ ਕੇ ਚੱਲੋ 2 ਘੰਟੇ ਤਾਂ ਡੇਲੀ ਦੇਣੇ ਹੀ ਦੇਣੇ ਨੇ ਚੈਸ ਨੂੰ।
ਕਿਉਂਕਿ ਸਕੂਲ ਵੀ 7-8 ਆਵਰਸ ਤੇ ਹੁੰਦਾ ਸਕੂਲ ਦੇ ਵੀ, ਉਸ ਤੋਂ ਬਾਅਦ ਵੀ 4 ਤੋਂ 6 ਲਗਾ ਲਓ ਜਾਂ 6 ਤੋਂ 8, ਇਹਨੇ 2 ਘੰਟੇ ਦੇਣੇ ਹੀ ਦੇਣੇ ਚੈਸ ਨੂੰ।
ਏਮ ਕੀ ਹੈਗਾ ਤੁਹਾਡਾ ਵੀ, ਤੁਹਾਡੀ ਬੇਟੀ ਦਾ ਕੀ ਏਮ ਕੀ ਲੈ ਕੇ ਚੱਲੇ ਹੈਗੇ? ਤੁਸੀਂ ਬਹੁਤ ਮਿਹਨਤ ਕਰ ਰਹੇ ਹੋ, ਫਿਰ ਕਹਿੰਦੇ ਜਿੱਥੇ ਵੀ ਜਾਂਦੀ ਹੈ ਮੈਡਲ ਲੈ ਕੇ ਆਉਂਦੀ ਹੈ, ਸ਼ੀਲਡ ਲੈ ਕੇ ਆਉਂਦੀ ਹੈਗੀ ਹੈ, ਤੇ ਏਮ ਕੀ ਰੱਖਿਆ?
ਸਰ, ਏਮ ਤਾਂ ਮੇਰਾ GM ਦਾ ਹੀ ਹੈ ਵੀ ਇਹ ਗ੍ਰੈਂਡ ਮਾਸਟਰ ਬਣੇ, ਬਟ ਕੋਈ ਪ੍ਰੈਸ਼ਰ ਨਹੀਂ ਹੈ ਆਪਣੇ ਤੇ। ਕਈ ਵਾਰ ਬੱਚੇ ਆਪਣੀ ਗੇਮ ਲਾਈਨ ਵੀ ਚੇਂਜ ਕਰ ਲੈਂਦੇ ਆ, ਬਟ ਹੁਣ ਤੱਕ ਤਾਂ ਸਾਡੇ ਦੋਨਾਂ ਦਾ ਡ੍ਰੀਮ ਤਾਂ ਇਹੀ ਹੈ ਕਿ GM ਬਣੇ। ਬਾਕੀ ਮਿਹਨਤ ਵੀ ਕਰੀ ਜਾ ਰਿਹਾ ਹੈ, ਮਤਲਬ ਆਪਣਾ ਇਹਦੇ ਕੋਚ ਵੀ ਬਹੁਤ ਮਿਹਨਤ ਕਰ ਰਿਹਾ ਹੈ। ਈਵਨ ਪਰਸੋਂ ਅਸੀਂ ਵਰਿੰਦਾਵਨ ਤੋਂ ਆਏ ਹਾਂ, ਉੱਥੇ ਵੀ 350 ਬੱਚਿਆਂ ਚੋਂ ਇਹੀ ਯੰਗੈਸਟ ਗਰਲ ਬਣੀ ਹੈ। ਉੱਥੇ ਉਹਨਾਂ ਨੇ ਟਰੋਫੀ ਦਿੱਤੀ ਹੈ, ਇਹਨੂੰ ਮੈਡਲ ਦਿੱਤਾ ਹੈ, ਮਤਲਬ ਕਿ ਬਹੁਤ ਅੱਛਾ ਇਹਨੇ ਟੂਰਨਾਮੈਂਟ, ਉਹ ਵੀ ਓਪਨ ਹੀ ਸੀਗਾ ਤੇ ਖੇਲ ਕੇ ਆਈ ਹੈ। ਜੀ ਸਰ।
ਖਰਚਾ ਵੀ ਕਾਫੀ ਹੋ ਜਾਂਦਾ, ਫੈਮਿਲੀ ਦੀ ਕਿਸ ਤਰ੍ਹਾਂ ਦੀ ਸਪੋਰਟ ਰਹਿੰਦੀ ਹੈ, ਇਹਦੇ ਫਾਦਰ ਸਾਹਿਬ ਦੀ, ਦਾਦਾ ਦਾਦੀ ਦੀ ਕਿਸ ਤਰ੍ਹਾਂ ਦੀ ਸਪੋਰਟ ਰਹਿੰਦੀ ਹੈ? ਜਦੋਂ ਮੈਡਲ ਜਿੱਤ ਕੇ ਆਉਂਦੀ ਹੈ ਫਿਰ ਕਿਸ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ ਘਰ?
ਸਰ, ਸਪੋਰਟ ਤਾਂ ਇਹ ਹੈ ਕਿ ਫਾਈਨੈਂਸ਼ੀਅਲੀ ਸਪੋਰਟ ਤਾਂ ਇਹਦੇ ਫਾਦਰ ਦੀ ਹੈ, ਮਤਲਬ ਉਹ ਕਿਸੇ ਗੱਲੋਂ ਵੀ ਮਨਾ ਨਹੀਂ ਕਰਦੇ। ਮੈਂ ਜਿੱਥੇ ਜਾਣਾ, ਜਿਵੇਂ ਨੈਸ਼ਨਲਸ 'ਤੇ ਆਪਾਂ ਜਾਂਦੇ ਹਾਂ, ਆਪਣਾ 70,000 ਜਾਂ 80,000 ਦੇ ਵਿੱਚ ਜੇ ਆਪਾਂ ਬਾਈ ਏਅਰ ਜਾਈਏ ਤਾਂ ਲੱਗਦਾ ਹੀ ਲੱਗਦਾ। ਔਰ ਉਹ ਮਦਰ ਫਾਦਰ ਇਨ ਲੋ ਦੀ ਇੰਨੀ ਸਪੋਰਟ ਹੈ ਕਿ ਉਹ ਹਮੇਸ਼ਾ ਜਾਣ ਦਿੰਦੇ ਹੈ, ਕਿਉਂਕਿ ਮੈਂ ਜੁਆਇੰਟ ਫੈਮਿਲੀ ਵਿੱਚ ਹੈ ਔਰ ਪਿੱਛੇ ਮੇਰਾ ਬੇਟਾ ਵੀ ਬੜਾ ਹੈ, ਉਹ ਮੈਂ ਉਹਨਾਂ ਕੋਲ ਹੀ ਛੱਡ ਕੇ ਜਾਂਦੀ ਹਾਂ। ਮੰਮਾ ਇਹਨੂੰ ਰੈਡੀ ਕਰਕੇ ਸਕੂਲ ਭੇਜਦੇ ਹੈ ਅਤੇ ਪਿੱਛੋਂ ਉਹਨਾਂ ਦੀ ਸਾਰਾ ਸਪੋਰਟ ਹੈ ਕਿ ਮੈਂ ਜਾ ਪਾਉਂਦੀ ਹਾਂ। ਹਸਬੈਂਡ ਦਾ ਪੂਰਾ ਸਪੋਰਟ ਹੈ। ਕਈ ਵਾਰ ਉਹ ਜਾ ਪਾਉਂਦੇ ਹੈ, ਕਈ ਵਾਰ ਉਹ ਨਹੀਂ ਜਾ ਪਾਉਂਦੇ ਕਿਉਂਕਿ ਬਿਜ਼ਨਸਮੈਨ ਹੈ। ਅਤੇ ਇਸ ਤੋਂ ਇਲਾਵਾ ਸਰ, ਖਰਚਾ ਤਾਂ ਇਸ ਗੇਮ 'ਚ ਬਹੁਤ ਜ਼ਿਆਦਾ ਹੁੰਦਾ ਹੀ ਹੈ, ਕਿਉਂਕਿ ਐਵਰੀ ਮੰਥ ਮੈਨੂੰ ਜਾਣਾ ਪੈਂਦਾ। ਈਵਨ ਮੈਂ ਵੀਕਐਂਡ 'ਤੇ ਹੀ ਬਾਹਰ ਰਹਿੰਦੀ ਹਾਂ, ਸੈਟਰਡੇ ਸੰਡੇ ਮੋਸਟਲੀ ਮੰਥਲੀ, ਅਤੇ ਮੈਂ ਬਾਹਰ ਹੀ ਹੁੰਦੀ ਹਾਂ, ਇਹਦੇ ਟੂਰਨਾਮੈਂਟਸ ਹੁੰਦੇ ਆ।
ਮੈਡਮ, ਕਦੇ ਸਰਕਾਰ ਨੇ ਕੋਈ ਮਦਦ ਕੀਤੀ ਹੈ ਤੁਹਾਡੀ ਅੱਜ ਤੱਕ? ਇਹ ਬਹੁਤ ਛੋਟੀ ਹੈਗੀ ਹੈ, ਨਾਮ ਰੋਸ਼ਨ ਕਰ ਰਹੀ ਹੈ ਤੁਹਾਡਾ, ਤਾਂ ਕੋਈ ਸਰਕਾਰ ਨੇ ਕੋਈ ਮਦਦ ਕੀਤੀ ਹੈ ਕਦੇ?
ਸਰ, ਹਾਲੇ ਤੱਕ ਤਾਂ ਖੈਰ ਆਪਾਂ ਨਹੀਂ ਕਹਿ ਸਕਦੇ ਵੀ ਕੋਈ ਮਦਦ ਹੋਈ ਹੈ। ਜੋ ਵੀ ਇਹਨੇ ਕੈਸ਼ ਮਨੀ ਜਿੱਤੀ ਹੈ, ਮਤਲਬ ਕੋਈ ਵੀ ਟੂਰਨਾਮੈਂਟ ਦੀ ਕੈਸ਼ ਮਨੀ ਹੁੰਦੀ ਹੈ ਤਾਂ ਉਹਨੂੰ ਮਿਲੀ ਹੈ। ਜਿਵੇਂ ਫਸਟ 'ਤੇ ਇੱਕ ਵਾਰ ਇਹਨੂੰ 5100 ਮਿਲੇ ਹੈ, 2100 ਮਿਲਿਆ, 1100 ਮਿਲੇ ਹੈ, ਐਵੇਂ ਕਰਕੇ ਇਹਨੇ ਆਪਣੀ ਹੀ ਬਦੌਲਤ ਜਿਹੜੀ ਕੈਸ਼ ਮਨੀ ਲਿੱਤੀ ਹੈ। ਉਹ ਸਰਕਾਰ ਵੱਲੋਂ ਤਾਂ ਸਰ ਕੋਈ ਹਾਲੇ।
ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ, ਖਾਸ ਕਰ ਲੜਕੀ ਹੈ, ਵੀ ਸਰਕਾਰ ਨੂੰ ਵੀ, ਜਿਵੇਂ ਬਾਹਰੋਂ ਤੁਸੀਂ ਕਹਿੰਦੇ ਹੋ ਵੱਖ-ਵੱਖ ਰਾਜਾਂ 'ਚ ਜਾਂਦੇ ਹੋ ਤੁਸੀਂ, ਉੱਥੇ ਮੈਡਲ ਜਿੱਤ ਕੇ ਆਉਂਦੀ ਹੈ, ਕੋਈ ਸਰਕਾਰ ਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ?
ਹਾਂ ਸਰ, ਇਹ ਤਾਂ ਜ਼ਰੂਰ ਹੋਣਾ ਚਾਹੀਦਾ ਕਿ ਬਠਿੰਡੇ ਦੀ ਆਪਣੀ ਪਲੇਅਰ ਹੈ ਔਰ ਸਭ ਤੋਂ ਛੋਟੀ ਪਲੇਅਰ ਹੈ, ਔਰ ਦੂਸਰੀ ਗੱਲ ਹੈ ਕਿ ਲੜਕੀ ਹੈ। ਮੈਂ ਤਾਂ ਕਹੂੰਗੀ ਜਿੰਨੀਆਂ ਵੀ ਹੋ ਸਕੇ ਗਰਲਸ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਨਾ। ਬਾਕੀ ਜੇ ਉਹ ਇਸ ਇੰਟਰਵਿਊ ਤੋਂ ਬਾਅਦ ਕੋਈ ਕਰਦੇ ਆ ਤਾਂ ਵੈਲ ਐਂਡ ਗੁੱਡ ਹੈ। ਬਾਕੀ ਸਾਨੂੰ ਤਾਂ ਹੈ ਕਿ ਸਰਕਾਰ ਅੱਗੇ ਆਵੇ, ਬੱਚੇ ਨੂੰ ਐਪਰੀਸ਼ੀਏਟ ਕਰੇ, ਈਵਨ ਮੋਟੀਵੇਟ ਤਾਂ ਜ਼ਰੂਰ ਕਰੇ ਬੱਚੇ ਨੂੰ।
ਮੈਮ, ਉਹਨਾਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਵੀ ਲੜਕੀਆਂ ਨੂੰ ਬੋਝ ਸਮਝਦੇ ਹੈ? ਭਾਵੇਂ ਬੇਸ਼ੱਕ ਭਰੂਣ ਹੱਤਿਆ ਘੱਟ ਗਿਆ, ਪਰ ਕਿਤੇ ਨਾ ਕਿਤੇ ਹਜੇ ਵੀ ਲੋਕਾਂ ਨੇ ਲੜਕੀਆਂ ਨੂੰ ਸਮਾਜ ਤੋਂ ਅਲੱਗ ਤਾਂ ਸਮਝਿਆ ਜਾਂਦਾ, ਪਰ ਲੜਕੀਆਂ ਨੇ ਜਿਹੜੀਆਂ ਲੜਕਿਆਂ ਨਾਲੋਂ ਬਹੁਤ ਅੱਗੇ ਨੇ।
ਸਰ, ਹਰ ਫੀਲਡ ਵਿੱਚ ਗਰਲਸ ਸਭ ਤੋਂ ਹੀ ਅੱਗੇ ਹੈ।
ਅੱਜ ਕੱਲ੍ਹ ਵੈਸੇ ਪੇਰੈਂਟਸ ਦੀ ਸੋਚ ਬਹੁਤ ਜ਼ਿਆਦਾ ਬਦਲ ਗਈ ਹੈ, ਕਿਉਂਕਿ ਮੁੰਡੇ ਤੇ ਕੁੜੀਆਂ ਵਿੱਚ ਕੋਈ ਫਰਕ ਨਹੀਂ ਕੀਤਾ ਜਾਂਦਾ। ਸਾਡੇ ਘਰ ਤਾਂ ਬਿਲਕੁਲ ਹੀ ਨਹੀਂ ਹੈ। ਮਤਲਬ ਜਿੰਨੀ ਵੀ ਫੈਮਿਲੀ ਹੈ ਸਾਡੀ, ਉਹਦੇ ਵਿੱਚ ਤਾਂ ਅਸੀਂ ਬਿਲਕੁਲ ਵੀ ਨਹੀਂ ਫਰਕ ਕਰਦੇ। ਪਰ ਮੈਂ ਸਾਰੇ ਜਿੰਨੇ ਵੀ ਮਾਪੇ ਮੈਨੂੰ ਦੇਖ ਰਹੇ ਹੈ, ਚਾਹੇ ਉਹ ਪਿੰਡ ਦੇ ਹੈ, ਚਾਹੇ ਉਹ ਸ਼ਹਿਰਾਂ ਦੇ ਹੈ, ਜਿਹੜੇ ਵੀ ਮੇਰਾ ਇੰਟਰਵਿਊ ਸੁਣ ਰਹੇ ਹੈ, ਜਿੰਨਾ ਹੋ ਸਕੇ ਜਿਸ ਫੀਲਡ ਵਿੱਚ ਵੀ ਤੁਹਾਡੀ ਗਰਲ, ਚਾਹੇ ਕੋਈ ਫੈਸ਼ਨ ਡਿਜ਼ਾਇਨਿੰਗ ਹੈ, ਕੋਈ ਕ੍ਰਿਕਟ ਹੈ, ਚਾਹੇ ਕੋਈ ਬੈਡਮਿੰਟਨ ਹੈ, ਚੈੱਸ ਹੈ, ਕਿਸੇ ਵਿੱਚ ਵੀ ਉਹਦਾ ਇੰਟਰਸਟ ਹੈ, ਤਾਂ ਪਲੀਜ਼ ਤੁਸੀਂ ਉਹਨਾਂ ਨੂੰ ਸਪੋਰਟ ਕਰੋ। ਮੈਨੂੰ ਖਾਸ ਤੌਰ ਮਦਰ ਹੀ, ਮੈਂ ਕਹਿੰਦੀ ਹਾਂ ਕੁੜੀਆਂ ਨੂੰ ਸਪੋਰਟ ਕਰਨ, ਫਾਦਰ ਫਿਰ ਆਟੋਮੈਟਿਕਲੀ ਕਰਨ ਲੱਗ ਜਾਂਦੇ, ਮੇਰਾ ਮੰਨਣਾ ਹੈ।
ਬਿਲਕੁਲ, ਇਹ ਸਨ ਤਨਿਸ਼ਕਾ ਦੇ ਮਾਤਾ ਤੇ ਤਨਿਸ਼ਕਾ, ਜਿਨ੍ਹਾਂ ਨੇ ਆਪਣੀ ਜਰਨੀ ਬਾਰੇ ਦੱਸਿਆ ਤੇ ਹੋਰ ਹੀ ਮਾਪਿਆਂ ਨੂੰ ਮੈਸੇਜ ਵੀ ਦਿੱਤਾ ਕਿ ਲੜਕੀਆਂ ਨੂੰ ਅੱਗੇ ਵਧਾਉਣ ਲਈ ਉਹਨਾਂ ਦਾ ਸਾਥ ਦੇਣ। Munish Garg, PTC news, Bathinda.